ਤੇ ਆ ਪਏ ਆ, ਇਹ ਕਿਉਂ ਝੂਠ ਮਾਰੀ ਜਾਂਦੇ? ਤੇ ਪੈਸੇ ਵੀ ਉਹ ਜਿਹੜੇ ਮੈਂ ਦਿੱਤੇ ਸੀਗੇ। ਐਵੇਂ ਨਹੀਂ ਕਿਰਨ ਦੇ ਰੰਗ ਉੱਡਣ ਡਏ, ਕੋਈ ਖਿਚੜੀ ਪੱਕਣ ਡਈ ਆ ਇਹਨਾਂ ਦੀ।
ਵੇ ਲੱਭੀ ਮੁੰਡਿਆ ਚਾਬੀ ਕਿ ਨਹੀਂ ਲੱਭੀ ਕਿ ਮੈਂ ਆਵਾਂ ਕਿ?
ਲੱਭ ਗਿਆ, ਹੋਰ ਬੜਾ ਕੁਝ ਲੱਭਿਆ।
ਆ
ਕਿਰਨ ਆਵੀਂ।
ਚਾਬੀ ਕਿੱਥੇ ਲੱਭ ਗਈ ਆ? ਆ ਮੇਰੀ ਗੱਲ ਸੁਣ,
ਹਾਂ, ਲੱਭ ਗਈ।
ਹਾਂਜੀ ਮੰਮੀ।
ਆ ਪੇਟੀ ਜਿਹੜਾ ਨਾ, ਪੇਟੀ ਖੋਲ ਕੇ ਨਾ।
ਮੇਰੀ ਗੱਲ ਸੁਣੋ,
ਹਾਂ, ਚਾਹ ਨਹੀਂ ਲਿਆਂਦੀ ਇਹਦੀ।
ਸੁਨਿਆਰੇ ਨੂੰ ਦੇ ਆਏ ਪੈਸੇ ਤੁਸੀਂ ਸੱਤਰ ਹਜ਼ਾਰ ਰੁਪਈਆ?
ਆਹੋ ਦੇਤਾ ਭਰਾਵਾ।
ਸਾਰੇ ਦੇ ਕੇ ਆਏ ਸੀ?
ਹੈਂ, ਹਾਂ, ਸਾਰੇ ਦੇ ਕੇ ਆਈ ਸੀ ਪੈਸੇ।
ਤੈਨੂੰ ਪਤਾ ਹੈ ਮੰਮੀ ਇਸ ਚੂੜੀ ਬਣਾਈ?
ਹਾਂ, ਹਾਂਜੀ ਹਾਂਜੀ, ਦੱਸਿਆ ਸੀ ਮੰਮੀ ਨੇ।
ਹੂੰ ਮੈਂ ਨਾ ਸ਼ੀਸ਼ੇ 'ਚ ਦੁੱਧ ਨਹੀਂ ਪੀਂਦਾ,
ਦੱਸ ਪੁੱਤ, ਇਹ ਕਹਿਣ ਵਾਲੀ ਗੱਲ ਆ? ਐਡਾ ਵੱਡਾ ਹੋ ਕੇ ਤੂੰ ਸ਼ੀਸ਼ੇ 'ਚ ਦੁੱਧ ਪੀਣਾ? ਨਹੀਂ, ਅੱਜ ਇਹਦਾ ਮਜ਼ਾਕ ਦਾ ਮੂਡ ਹੈਗਾ ਈ ਕੁੜੀਏ।
ਤੁਹਾਡੀ ਅਲਮਾਰੀ ਚੋਂ ਨਿਕਲੇ।
ਮੇਰੀ ਅਲਮਾਰੀ 'ਚੋਂ?
ਮੈਨੂੰ ਇਹ ਦੱਸੋ ਕਿ ਜੇ ਰੱਖੇ ਸੀ ਜਾਂ ਭੁੱਲ ਗਏ ਸੀਗੇ ਤੇ ਐਡੀ ਲੁਕਾਉਣ ਵਾਲੀ ਗੱਲ ਕੀ ਹੈ? ਤੁਸੀਂ ਮੈਨੂੰ ਦੱਸ ਨਹੀਂ ਸੀ ਸਕਦੇ? ਤੁਸੀਂ ਉਲਟਾ ਕਿਉਂ ਗੱਲਾਂ ਕਿ ਮੈਂ ਸੁਨਿਆਰੇ ਨੂੰ ਦੇ ਆਈ, ਉਹ ਕਰ ਲਿਆ, ਇਹ ਕਰ ਲਿਆ।
ਉਹ ਭੁੱਲ ਗਏ ਹੋਣੇ ਮੰਮੀ ਨੂੰ।
ਆਹੋ, ਮੈਂ ਤਾਂ ਸੱਚ ਸੁਨਿਆਰੇ ਨੂੰ ਪੈਸੇ ਦੇ ਕੇ ਨਹੀਂ ਸੀ ਆਈ। ਤੂੰ
ਹਾਂ।
ਮੰਮੀ
ਮੈਨੂੰ ਕਹਿਣ ਦੇ।
ਦੋਵੇਂ ਜਾਣੇ ਨਾ ਟਰੈਕ ਤੇ ਆ ਜਾਓ, ਸਹੀ ਸਹੀ ਗੱਲ ਦੱਸੋ, ਗੱਲ ਕੀ ਸੀ? ਬਥੇਰਾ ਝੂਠ ਮਾਰ ਲਿਆ ਵਾ, ਮੈਨੂੰ ਖਿੱਚ ਚੜੀ ਜਾਂਦੀ ਹੈ। ਸੱਚ ਸੱਚ ਗੱਲ ਦੱਸੋ, ਗੱਲ ਕੀ ਹੈ?
ਗੱਲ ਅਸਲ 'ਚ ਇਹ ਸੀ ਪੁੱਤ, ਇਹ ਪੈਸੇ ਨਾ ਇਹਨੇ ਮੈਨੂੰ ਫੜਾਤੇ ਸੀ।
ਹਾਂ, ਅੱਛਾ।
ਕਹਿੰਦੀ ਸੀ ਮੰਮੀ ਜੀ ਆ ਪੈਸੇ ਮੈਨੂੰ ਇਹਨਾਂ ਨੇ ਫੜਾਏ, ਤੁਸੀਂ ਰੱਖ ਲਓ। ਤੇ ਪੁੱਤਰ ਮੈਨੂੰ ਰੱਖ ਕੇ ਚੇਤਾ ਭੁੱਲ ਗਿਆ ਸੀ। ਮੈਂ ਸਾਰਾ ਕੱਲ ਫੋਨ ਮਾਰਿਆ, ਮੈਨੂੰ ਪੈਸੇ ਨਹੀਂ ਲੱਭੇ, ਪਰ ਤੈਨੂੰ ਇਹ ਕਿਸ ਤਰ੍ਹਾਂ ਲੱਭ ਗਏ?
ਕਿਰਨ, ਤੇ ਇਹਦੇ ਵਿੱਚ ਐਡੀ ਕਾਹਦੀ ਗੱਲ ਸੀ ਕਿ ਤੂੰ ਤਿੰਨ ਦਿਨ ਤੋਂ ਮੈਨੂੰ ਬੇਵਕੂਫ ਬਣਾਈ ਜਾਨੀ ਪਈ ਆ? ਤੂੰ ਮੈਨੂੰ ਉਤਰਾ ਕਹਿ ਦੇ ਮੈਂ ਰੱਖ ਕੇ ਕਿਤੇ ਭੁੱਲ ਗਈ ਆ, ਜਾਂ ਮੰਮੀ ਤੁਸੀਂ ਕਹਿ ਦੋ ਮੈਂ ਰੱਖ ਕੇ ਭੁੱਲ ਗਈ ਆ।
ਵੇ ਇਹਨੂੰ ਮੈਂ ਹੀ ਕਿਹਾ ਸੀ।
ਮੈਂ ਸੁਨਿਆਰੇ ਨੂੰ ਦੇ ਆਈ ਆ, ਸ਼ਾਮੀ ਲੈ ਲਿਓ, ਸਵੇਰੇ ਲੈ ਲਿਓ, ਪਾਇਲ ਨਹੀਂ ਆਈ, ਕੰਮ ਬੜਾ ਵਾ।
ਉਹ ਮੈਂ
ਆ ਲੈ ਫੜ ਦੇ ਮੇਰੀ ਭੈਣਾ, ਆ ਲੈ ਫੜ ਪੈਸੇ, ਜ਼ਿੰਮੇਵਾਰੀ ਮੁੱਕੀ, ਰੱਖ ਪੈਸੇ ਆਪਣੇ ਕੋਲ।
ਜਾ ਚਾਹ ਲਿਆ,
ਆ ਦੇ ਇਹਨੂੰ, ਦੇ ਆ ਲੈ ਫੜ ਵੇ, ਤੂੰ ਵੀ ਫੜ, ਜਾ ਕੇ ਚਾਹ ਪੀ ਲੈ। ਚੱਲ ਆ ਚੱਲੀਏ, ਆ ਆ ਜਾ ਇਧਰ, ਨਾਲੇ ਮੇਰੀ ਗੱਲ ਸੁਣ।
ਜਾ ਚਾਹ ਲਿਆ। ਮੈਂ ਇੱਥੇ ਬੈਠਾ, ਮੈਨੂੰ ਇੱਥੇ ਲਿਆ ਦੋ।
ਮੰਮੀ,
ਹਾਂ ਪੁੱਤਰ।
ਮੇਰੀ ਗੱਲ ਸੁਣੋ। ਤੁਸੀਂ ਇਸ ਤਰ੍ਹਾਂ ਪੈਸਿਆਂ ਦਾ ਆਪਣੇ ਆਪ ਤੇ ਝੂਠਾ ਨਾਮ ਕਿਉਂ ਲਾਇਆ? ਤੁਹਾਨੂੰ ਵੀ ਪਤਾ ਵਾ ਕਿ ਪੈਸੇ ਗਵਾਚੇ ਸੀ।
ਤੁਸੀਂ ਆਪਣੇ ਆਪ ਤੇ ਨਾਮ ਕਿਉਂ ਲਾ ਲਿਆ ਕਿ ਮੈਂ ਚੂੜੀਆਂ ਬਣਨ ਦਿੱਤੀਆਂ? ਉਹ ਤੁਹਾਨੂੰ ਵੀ ਪਤਾ ਵਾ, ਉਹ ਕੋਈ ਚੂੜੀਆਂ ਚਾੜੀਆਂ ਬਣਨ ਨਹੀਂ ਦਿੱਤੀਆਂ ਸੀ।
ਤੂੰ ਨਾ ਚੁੱਪ ਕਰ ਜਾ, ਜੇ ਮੁੰਡੇ ਨੇ ਗੱਲ ਸੁਣ ਲਈ, ਹੋ ਸਕਦਾ ਕਿਰਨ ਤੇਰੇ ਕੋ ਭੁਲੇਖੇ ਨਾਲ ਮੇਰੀ ਅਲਮਾਰੀ 'ਚ ਰੱਖੇ ਗਏ ਹੋਣ।
ਪਰ ਮੰਮੀ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ, ਆਪਾਂ ਹੀ ਤੇ ਸਾਰੀਆਂ ਅਲਮਾਰੀਆਂ ਵੇਖੀਆਂ ਸੀਗੀਆਂ, ਉਦੋਂ ਤੇ ਪੈਸੇ ਉੱਥੇ ਹੈਗੇ ਨਹੀਂ ਸੀਗੇ, ਤੇ ਹੁਣ ਉੱਥੇ ਪੈਸੇ ਕਿਸ ਤਰ੍ਹਾਂ ਆ ਗਏ ਆ?
ਮੈਨੂੰ ਤੇ ਆਪ ਨਹੀਂ ਪਤਾ, ਮੈਂ ਤਾਂ ਹਜੇ ਕੱਲ ਦੁਪਹਿਰੇ ਚੰਗੀ ਤਰ੍ਹਾਂ ਅਲਮਾਰੀ ਫੋਲੀ ਸੀ, ਉਦੋਂ ਤੇ ਉੱਥੇ ਕੁਝ ਨਹੀਂ ਸੀ ਹੈਗਾ। ਕਿਰਨ ਮੇਰੀ ਗੱਲ ਸੁਣ, ਤੂੰ ਐਵੇਂ ਦਿਮਾਗ ਤੇ ਇੰਨਾ ਬੋਝ ਨਾ ਪਾ, ਹੋ ਸਕਦਾ ਪੁੱਤ ਤੇਰੇ ਕੋ ਭੁਲੇਖੇ ਨਾਲ ਹੀ ਪੈਸੇ ਰੱਖੇ ਗਏ ਹੋਣ।
ਪਰ ਮੰਮੀ, ਚਾਰ ਚਾਰ ਵਾਰੀ ਮੈਂ ਅਲਮਾਰੀਆਂ ਫੋਲੀਆਂ, ਸਾਰਾ ਘਰ ਪਾਗਲਾਂ ਵਾਂਗੂ ਫੋਲਿਆ, ਉਦੋਂ ਤੇ ਮੈਨੂੰ ਉਹਦੇ ਇੱਕ ਰੁਪਈਆ ਨਹੀਂ ਮਿਲਿਆ, ਤੇ ਅੱਜ ਇਹ ਜਦੋਂ ਗਏ ਆ ਤੇ ਉਸੇ ਵੇਲੇ ਪੈਸੇ ਉੱਥੇ ਹੀ ਪਏ ਸੀਗੇ।
ਨਹੀਂ ਦਫਾ ਕਰ, ਕਿਤਨਾ ਲੱਭੇ ਕਿਤਨਾ ਨਹੀਂ ਆਏ, ਕਿਤਨਾ ਪਏ ਸੀ। ਸ਼ੁਕਰ ਕਰ ਪੈਸੇ ਲੱਭ ਗਏ ਆ, ਨਹੀਂ ਤਾਂ ਮੇਰੀ ਗੱਲ ਸੁਣ, ਆ ਸੱਤਰ ਹਜ਼ਾਰ ਰੁਪਈਆ ਕਿਤਨਾ ਭਰਨਾ ਸੀ। ਉਧਰੋਂ ਮੈਂ ਸੁਨਿਆਰੇ ਦਾ ਝੂਠ ਬੋਲ ਬੈਠੀ। ਚੱਲ ਮੁੰਡੇ ਨੂੰ ਰੋਟੀ ਚਾਹ ਪਾਣੀ ਦੇ ਆ ਜਾ, ਆ ਜਾ, ਸੋਚ ਨਾ ਕੁਝ ਵੀ, ਆ ਜਾ ਆ ਜਾ।
ਚਲੋ ਮੰਮੀ, ਠੀਕ।
ਜਸਵੀਰ, ਇਹ ਇਹਦੇ ਵਿੱਚ ਕੀ ਪਾਣਾ ਹੋਰ?
ਹਾਂ, ਇਹਦੇ ਵਿੱਚ ਆ ਵੇਖਿਓ, ਆ ਪਤਾ ਨਹੀਂ ਕੀ ਮਿਓਨਸ ਕੰਦੀ ਹੁੰਦੀ, ਉਹ ਪਾਣੀ ਆ। ਲਓ ਚਲੋ ਜੀ
ਅੱਛਾ ਅੱਛਾ। ਅੱਛਾ, ਇਹ ਸੈਂਡਵਿਚ ਬਣਾਉਣੇ ਨੇ?
ਸੈਂਡਵਿਚ। ਹੋਰ ਕੀ, ਮੈਂ ਸਵੇਰੇ ਸੁਣ ਲਿਆ ਸੀ ਗੋਲਡੀ ਤੇ ਕਿਰਨ ਬੈਠੇ ਹੋਏ ਸੀ ਤੇ ਦੋਵੇਂ ਜਣੇ ਗੱਲ ਕਰਨ ਡਏ ਸੀ, ਤੇ ਗੋਲਡੀ ਕਿਰਨ ਨੂੰ ਕਹਿਣ ਡਿਆ ਸੀ ਕਿ ਅੱਜ ਸੈਂਡਵਿਚ ਬਣਾ, ਤੇ ਮੈਂ ਕਿਹਾ ਚੱਲ ਉਹ ਦੋਵੇਂ ਬੈਠੇ ਆ ਤੇ ਆਪਾਂ ਬਣਾ ਲੈਂਦੇ ਆ, ਤੇ ਉਹ ਤਾਂ ਤੁਸੀਂ ਆ ਗਏ ਮੇਰੇ ਕੋਲ।
ਅੱਛਾ ਅੱਛਾ ਅੱਛਾ। ਆਹੋ।
ਤੇ ਝਾਈ ਜੀ ਇਹ ਵੀ ਮੈਨੂੰ ਕਿਹੜੀ ਜਾਚ ਸੀ, ਇਹ ਤਾਂ ਮੈਂ ਕਿਰਨ ਵੱਲ ਵੇਖ ਕੇ ਜਾਚ ਸਿੱਖੀ ਆ।
ਆਹੋ, ਤੇ ਮੈਂ ਅੱਛਾ
ਆ ਪਾਉਂਦੀ ਜੇ ਪਿਆਰ ਕੀ ਪਿਆਜ਼, ਹਰੀਆਂ ਮਿਰਚਾਂ, ਬੜਾ ਕੁਝ, ਪਤਾ ਨਹੀਂ ਨਿੱਕ ਸੁੱਕ ਕੀ ਕੀ ਪਾਉਂਦੀ ਆ।
ਅੱਛਾ। ਅੱਛਾ।
ਆਹ ਮੈਂ ਪਹਿਲਾਂ ਵੇਖਿਆ, ਮੈਂ ਕਿਹਾ ਆਹ ਪਾਉਂਦੀ ਹੈਗੀ ਆ। ਹਲਾਓ ਹਲਾਓ ਝਾਈ ਜੀ।
ਅੱਛਾ ਅੱਛਾ।
ਮੈਂ ਕਿਹਾ ਚੱਲ ਦੋਵੇਂ ਜੀ ਬੈਠੇ ਆ ਤੇ ਆਪਾਂ ਵਿਹਲੀਆਂ ਨੇ ਕੀ ਕਰਨਾ ਹੈ।
ਅੱਛਾ ਅੱਛਾ। ਹਾਂ। ਆਹੋ, ਤੇ ਹੋਰ ਕੀ ਹੈ।
ਆ ਪਾਇਲ ਦਾ ਵੀ ਝਾਈ ਜੀ ਕੰਮ ਵੇਖ ਲਓ ਹੈ, ਤੇ ਕਹਿ ਕੇ ਗਈ ਸੀ ਮੈਂ ਆਖੇ ਆ ਜਾਣਾ ਦੋ ਦਿਨਾਂ ਦੇ ਵਿੱਚ ਵਿੱਚ, ਤੇ ਹਜੇ ਤੱਕ ਆਈ ਨਹੀਂ ਜੇ।
ਆਹ। ਅੱਛਾ। ਅੱਛਾ। ਦੱਸ, ਉਹੀ ਕਹਿੰਦਾ ਕਿੰਨਾ ਕੰਮ ਖਰਾਬ ਏ, ਉਹੀ ਕਹਿਣਾ।
ਉਹਨਾਂ ਨੇ ਕਿਸੇ ਨੇ ਕੋਈ ਨਹੀਂ ਝਾਈ ਜੀ, ਉਹਨਾਂ ਵਿਚਾਰੀਆਂ ਨੇ ਕਿਹੜਾ ਕਿਤੇ ਜਾਣਾ ਹੁੰਦਾ ਹੈ, ਕੋਈ ਰਿਸ਼ਤੇਦਾਰਾਂ ਦਾ ਪ੍ਰੋਗਰਾਮ ਹੋਵੇ ਤੇ ਫੇਰ ਹੀ ਵਿਚਾਰੀਆਂ ਜਾਂਦੀਆਂ।
ਤੇ ਹਾਂ, ਉਹ ਤਾਂ ਹੁੰਦਾ। ਹਾਂ। ਆਹ, ਉਹ ਤਾਂ ਹੁੰਦਾ ਹੀ ਹੈ ਕਿ ਫਿਰ ਹੋਰ ਕੀ ਕਰਨਾ ਹੈ।
ਤੇ ਮੈਂ ਕਿਹਾ ਚੱਲ ਕੋਈ ਨਹੀਂ, ਆ ਵਹੁਟੀ ਇਕੱਲੀ ਲੱਗੀ ਰਹੂਗੀ, ਇੰਨਾ ਚੰਗਾ ਮੈਂ ਲੱਗ ਪੰਨੀ ਆ।
ਚਲ। ਆਹ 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 ਤੇ ਚੱਲ ਕੋਈ ਨਹੀਂ, ਨਾਲੇ ਮੈਨੂੰ ਵੀ ਜਾਚ ਆ ਜਾਏਗੀ ਵੇਖ ਕੇ।
ਹੋਰ ਕੀ, ਮਸ਼ੀਨ 'ਚ ਮੈਂ ਕੱਪੜੇ ਲਾਤੇ ਜੇ, ਰਸੋਈ ਮੇਰੀ ਸਾਫ਼ ਹੋ ਗਈ ਆ।
ਅੱਛਾ। ਲੈ, ਫਟਾਫਟ ਕੰਮ ਕਰ ਲਿਆ ਤੁਸੀਂ ਤੇ।
ਆਹੋ ਚੱਲ, ਉਹਦੀ ਮਾਂ ਕਿੱਥੇ ਆ?
ਉਹ ਬਾਹਰ ਬੈਠੀ ਹੋਈ ਆ।
ਝਾਈ ਜੀ ਤੁਸੀਂ ਉਹਦੇ ਨਾਲ ਬਹੁਤੇ ਪੰਗੇ ਨਾ ਲਿਆ ਕਰੋ।
ਅੱਛਾ, ਕਿਉਂ, ਕੀ ਹੋਇਆ ਹੈ?
ਹਾਂ ਨਾ ਹੋਇਆ ਕੁਝ ਨਹੀਂ, ਚੰਗਾ ਥੋੜਾ ਲੱਗਦੀ ਉਹ ਆਪਣੇ ਘਰ ਪ੍ਰਾਹੁਣੀ ਆਈ ਹੈ।
ਹਾਂ। ਅੱਛਾ, ਚੱਲ ਕੋਈ ਗੱਲ ਨਹੀਂ ਕਿ ਮੈਂ ਨਹੀਂ ਲੈਂਦੀ।
ਹਾਂ ਤੂੰ ਤੁਸੀਂ ਕੁਝ ਨਾ ਕਿਹਾ ਕਰੋ।
ਨਹੀਂ, ਮੈਂ ਉਹਨੂੰ ਕੁਛ ਕਹਿੰਦੀ ਨਹੀਂ, ਸਿੱਧੀ ਗੱਲ।
ਹਾਂ ਕੁਝ ਨਾ ਕਹੋ। ਚਲੋ ਝਾਈ ਜੀ ਮੈਂ ਤੁਹਾਨੂੰ ਥਾਲੀ ਦਿੰਦੀ ਤੇ ਇਹ 'ਚ ਬ੍ਰੈਡਾਂ ਲਾ ਲਾ ਕੇ ਰੱਖੀ ਜਾਓ, ਠੀਕ ਹੈ?
ਹਾਂ, ਚਲੋ। ਅੱਛਾ, ਚਲ ਠੀਕ ਹੈ, ਠੀਕ ਹੈ।
ਚਲੋ ਠੀਕ ਹੈ।
ਮੰਮੀ, ਆ ਕੀ ਕਰਨ ਦੇ ਤੁਸੀਂ ਰਸੋਈ ਦੇ ਵਿੱਚ?
ਤੂੰ ਸੋਚ ਕੀ ਕਰਨ ਡਈ ਹੋਵਾਂਗੀ। ਚਾਈ ਜੀ ਹਿਲਾਓ।
ਆ ਕੀ ਸੈਂਡਵਿਚ ਦਾ ਮਸਾਲਾ?
ਹਾਂ।
ਤੁਹਾਨੂੰ ਕਿੱਥੋਂ ਪਤਾ ਲੱਗਾ ਸੈਂਡਵਿਚ ਬਣਾਉਣੇ ਆ?
ਲੈ ਦੱਸੋ ਚਾਈ ਜੀ, ਕਹਿੰਦੀ ਤੁਹਾਨੂੰ ਕਿੱਥੋਂ ਪਤਾ ਲੱਗ ਗਿਆ?
ਦੱਸ। ਲੈ ਦੱਸ, ਸਾਨੂੰ ਭਲਾ ਪਤਾ, ਸਾਨੂੰ ਭਲਾ ਪਤਾ ਨਹੀਂ ਲੱਗ ਸਕਦਾ।
ਤੇਰੀ ਮਾਂ ਆ।
ਤੇ ਮੰਮੀ ਤੁਸੀਂ ਬਹਿ ਜਾਣਾ ਸੀ, ਤੁਸੀਂ ਕਿਉਂ ਐਵੇਂ ਪੰਗੇ 'ਚ ਪਏ ਰਹਿੰਦੇ ਜੇ?
ਮੇਰੀ ਗੱਲ ਸੁਣ, ਕੱਲ ਵੀ ਤੂੰ ਸਾਰਾ ਘਰ ਦਾ ਕੰਮ ਕੀਤਾ, ਉਧਰੋਂ ਕਾਸ਼ ਵੀ ਨਹੀਂ ਠੀਕ ਹੈਗੀ।
ਹਾਂ।
ਆ ਗਿਆ ਮੇਰਾ ਬੱਚਾ, ਆ ਗਿਆ। ਉਧਰੋਂ ਕਾਸ਼ ਵੀ ਨਹੀਂ ਠੀਕ ਹੈਗੀ ਪੁੱਤ, ਕੋਈ ਗੱਲ ਨਹੀਂ, ਆਪਾਂ ਰਲ ਕੇ ਹੋ ਚੱਲਿਆ ਕੰਮ। ਤੇ ਝਾਈ ਜੀ ਅੱਜ ਕਹਿੰਦੇ ਤੂੰ ਇੱਧਰ ਵਾਲਾ ਕਰ ਲੈ ਤੇ ਮੈਂ ਵੇਖੀ ਮੈਂ ਅੱਜ ਸੈਂਡਵਿਚ ਬਣਾਉਣੀ ਆ।
मम्मा वापस भी जाऊंगा।
ਤੂੰ ਫਿਕਰ ਨਾ ਕਰ ਪੁੱਤ ਕਿਸੇ ਤਰ੍ਹਾਂ ਦੀ, ਜਾ ਤੂੰ ਬਹਿ ਜਾ ਜਾ ਕੇ।
ਲਿਆਓ ਮੈਂ ਕਰਵਾ ਦਿੰਨੀ ਆ, ਤੁਸੀਂ ਭਾਂਡੇ ਵੀ ਧੋਤੇ ਸਾਰੇ?
ਹੋਰ ਫਟਾਫਟ ਕੰਮ ਕਰ ਲਿਆ ਕਿ ਆਪਾਂ।
ਦੋ ਹੱਥ ਮਾਰੇ ਤੇ ਭਾਂਡੇ ਮਾਂਜੇ ਗਏ।
ਹਾਂ।
ਜਾ ਤੂੰ ਬਹਿ ਅੰਦਰ, ਤੇ ਨਾਲੇ ਮੇਰੇ ਬੁੱਬੇ ਨੂੰ ਦਵਾਈ ਦੇ। ਹੈਂ, ਮੇਰਾ ਬੁੱਬਾ ਠੀਕ ਨਹੀਂ ਹੈਗਾ, ਦਵਾਈ ਖਾਧੀ ਆ? ਤੈਨੂੰ ਨਾ ਨਜ਼ਰ ਲੱਗ ਗਈ ਆ ਅੱਜ ਨਾ ਇਹਦੇ ਕੋਲ ਮਿਰਚਾਂ ਵਾਲੀ।
ਆਹ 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 ਮਿਰਚਾਂ ਲੂਣ ਵਾਰ ਦਿਆ ਕਰੋ ਭਾਵੇਂ, ਲੂਣ ਵਾਰ ਕੇ ਨਾ ਸੱਤ ਵਾਰੀ ਤੇ ਅ, ਪਾਣੀ 'ਚ ਵਰਵਾ ਦੇਣਾ।
ਝਾਈ ਜੀ ਕੀ ਕਹਿੰਦੇ ਹੁੰਦੇ ਤੁਸੀਂ ਜਦੋਂ ਨਜ਼ਰ ਲ- ਆਹੋ ਆਹੋ ਹਾਂ।
दादी मेरी चाय भी लेते हैं, इस तो मेरी नजर उतारते हैं मेरी नानी, फिर चला देते हैं।
ਹਾਂ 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 ਹਾਂ
ਅੱਛਾ, ਨਾਨੀ ਕਰਦੀ ਜੇ,
और
ਹਾਂ।
ਕਹਿੰਦੀ ਨਾਨੀ।
मैंने तो
ਕਿਰਨ, ਚੱਲ ਤੂੰ ਬੈਠ ਕੁੜੀ ਨੂੰ ਲੈ ਕੇ ਨਾ, ਠੀਕ ਨਹੀਂ ਹੈਗੀ ਤੇ ਕੋਈ ਨਹੀਂ, ਆਪਾਂ ਕਰ ਲੈਂਦੀ ਹਾਂ ਦੋਵੇਂ ਜਾਣੀਆਂ।
ਹਾਂਜੀ ਦਾਦੀ।
ਜਾ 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 ਬਹਿ, ਹੁਣ ਰਹਿ ਕਿਹੜਾ ਗਿਆ ਕੰਮ ਗਿਆ।
ਜਾ ਜਾ, ਕੋਈ ਗੱਲ ਨਹੀਂ। ਹਾਂ, ਆਪਾਂ ਫਟਾਫਟ ਆਪੇ ਕਰ ਲੈਣਾ ਵਾ,
मम्मा मुझे यहाँ पे बैठना है,
ਹਾਂ ਹੋ ਗਿਆ ਕੰਮ,
ਕੋਈ ਗੱਲ ਨਹੀਂ, ਜਾ ਤੂੰ।
यहाँ पे बैठ,
ਹਾਂ,
ਜਾ ਜਾ ਜਾ। ਖੜੋ ਚਾਈ ਜੀ, ਤੁਸੀਂ ਬ੍ਰੈਡ ਭਰੋ ਤੇ ਉਹ ਮੈਂ ਕੱਢ ਦੇਣੀ ਮਸ਼ੀਨ ਜੀ।
यहाँ पे बैठ।
ਚੱਲ ਠੀਕ ਹੈ, ਠੀਕ ਹੈ, ਠੀਕ ਹੈ।
ਬ੍ਰੈਡ ਭਰੋ, ਚਲੋ ਕੰਮ ਹੋ ਗਿਆ ਆਪਣਾ।
ਮੰਮੀ,
ਹਾਂਜੀ, ਦੱਸੋ।
ਮੰਮੀ ਤੁਹਾਨੂੰ ਥੋੜੀ ਬਹੁਤੀ ਸ਼ਰਮ ਹੈਗੀ ਕਿ ਨਹੀਂ ਹੈਗੀ?
ਕਿਉਂ, ਕੀ ਹੋਇਆ?
ਕੀ ਹੋਇਆ? ਇੱਥੇ ਤੁਸੀਂ ਵਿਹਲੇ ਬੈਠੇ ਜੇ, ਉਹ ਅੰਦਰ ਮੰਮੀ ਤੇ ਦਾਦੀ ਕੱਲੀਆਂ ਵਿਚਾਰੀਆਂ ਲੱਗੀਆਂ, ਮੈਨੂੰ ਤੇ ਪਤਾ ਹੀ ਨਹੀਂ ਸੀ ਕਿ ਉਹ ਸੈਂਡਵਿਚ ਹਜੇ ਮੈਂ ਕਿਹਾ ਹੀ ਆ ਤੇ ਉਹ ਆਪੇ ਬਣਾਉਣ ਲੱਗ ਪਈਆਂ ਵਾ। ਉਹ ਜਾ ਕੇ ਥੋੜੀ ਬਹੁਤੀ ਉਹਨਾਂ ਨਾਲ ਹੈਲਪ ਹੀ ਕਰਵਾ ਦਿੰਦੇ ਤੇ ਕੀ ਹੋ ਜਾਂਦਾ?
ਤੈਨੂੰ ਬੜਾ ਦਿਸਦਾ ਕਿ ਉਹ ਕੰਮ ਕਰਦੀਆਂ ਪਈਆਂ। ਜਦੋਂ ਮੈਂ ਕਰਨੀ ਉਹ ਕਦੀ ਦਿਸਿਆ ਨਹੀਂ ਤੈਨੂੰ। ਮਹੀਨੇ 'ਚ ਇੱਕ ਅੱਧੀ ਵਾਰੀ ਉੱਥੇ ਕਰ ਲਿਆ ਤੇ ਕੀ ਹੋ ਗਿਆ? ਹਮੇਸ਼ਾ ਤੇ ਏਸੀ ਅੱਗੇ ਬੈਠੀਆਂ ਰਹਿੰਦੀਆਂ। ਉਦੋਂ ਮੈਂ ਕਰਨੀ ਹੁੰਦੀ ਆ ਨਾ ਕੰਮ ਗਰਮੀ ਦੇ ਵਿੱਚ, ਤੂੰ ਬੈਠੀਆਂ ਰਹਿੰਦੀਆਂ। ਤੁਸੀਂ ਉਹਨਾਂ ਨੂੰ ਤੂੰ ਕਦੇ ਨਹੀਂ ਕਿਹਾ ਜਾ ਕੇ ਜਾਓ, ਮੇਰੀ ਮਾਂ ਇਕੱਲੀ ਇਕੱਲੀ ਲੱਗੀ ਤੇ ਜਾਓ ਕੰਮ ਕਰਾਓ ਜਾ ਕੇ।
ਉਹ ਮੰਮੀ ਤੁਸੀਂ ਕਿੰਨਾ ਕੁ ਕਰਦੇ, ਮੈਨੂੰ ਸਭ ਪਤਾ ਵਾ।
ਤੇ ਪਤਾ ਹੀ ਹੈ ਜਿਹੜਾ ਮੈਂ ਕਰਦੀ ਹਾਂ ਤੇ ਕਰਦੀ ਹਾਂ, ਇਹ 'ਚ ਕਿਹੜੀ ਗੱਲ ਹੈ? ਮੈਨੂੰ ਪਤਾ ਨਾ ਮੈਂ ਕੀਤਾ ਕੰਮ। ਜੇ ਅੱਜ ਮੈਂ ਬਹਿ ਗਈ ਤੇ ਕੀ ਹੋ ਗਿਆ ਇਹਦੇ 'ਚ?
ਮੈਂ ਤੁਹਾਡੇ ਨਾਲ ਵੈਸੇ ਨਹੀਂ ਆਈ, ਮੈਂ ਤੇ ਬਸ ਇੰਨਾ ਹੀ ਕਹਿਣ ਆਈ ਸੀ ਨਾ ਕਿ ਤੁਸੀਂ ਬੈਠੇ ਜੇ ਤੇ ਉਹ ਕੰਮ ਕਰਨ ਦੇ, ਥੋੜੀ ਬਹੁਤੀ ਹੈਲਪ ਹੀ ਕਰਵਾ ਦਿਓ ਉਹਨਾਂ ਨਾਲ।
ਤੇ ਕੋਈ ਨਹੀਂ ਕਰਦੀਆਂ ਵੀ ਆਪਣੇ ਘਰ ਦਾ ਹੀ ਕਰਦੀਆਂ ਪਈਆਂ, ਮੇਰਾ ਅਹਿਸਾਨ ਥੋੜ੍ਹੀ ਕਰਦੀਆਂ ਪਈਆਂ। ਮੈਂ ਤੇ ਪ੍ਰਾਹੁਣੀ ਆ ਤੇ ਘਰ ਦੀ, ਮੈਂ ਕੱਲ ਹੀ ਕਰਾਂ।
ਜਦੋਂ ਮੇਰਾ ਦਿਲ ਹੋਏਗਾ ਕਰ ਲਾਂਗੀ।
ਪ੍ਰਾਹੁਣੇ?
ਆ ਤੇ ਹੋਰ ਹੀ ਤੂੰ ਹੀ ਕਹਿੰਦੀ ਆ ਨਾ, ਘਰ ਤੇ ਉਹਨਾਂ ਦਾ ਉਹ ਮਾਲਕ ਹੈ ਤੇ ਫਿਰ ਠੀਕ ਹੈ।
ਤੇ ਮੰਮੀ ਮੇਰੀ ਗੱਲ ਸੁਣੋ ਫਿਰ, ਜਿਹੜੇ ਪ੍ਰਾਹੁਣੇ ਹੁੰਦੇ ਨਾ, ਉਹ ਦੋ ਚਾਰ ਦਿਨ ਹੀ ਟਿਕਦੇ ਹੁੰਦੇ ਆ। ਪ੍ਰਾਹੁਣੇ ਇੰਨਾ ਇੰਨਾ ਟਾਈਮ ਨਹੀਂ ਟਿਕਦੇ ਜਿੰਨਾ ਟਾਈਮ ਤੁਸੀਂ ਟਿਕੇ ਜੇ।
ਅੱਛਾ, ਤੇ ਤੇਰਾ ਮਤਲਬ ਮੈਂ ਚਲੀ ਜਾਵਾਂ? ਨਹੀਂ, ਤੇਰੇ ਕਹਿਣ ਤੇ ਮੈਂ ਆਈ ਹਾਂ। ਚਲ ਬਾਕੀ ਗੱਲਾਂ ਤੂੰ ਛੱਡ, ਹਾਂ ਮੈਨੂੰ ਦੱਸ ਤੇਰੀ ਸੱਸ ਦੀ ਅਲਮਾਰੀ ਚੋਂ ਪੈਸੇ ਕਿਸ ਤਰ੍ਹਾਂ ਨਿਕਲ ਆਏ?
ਉਹ ਮੰਮੀ ਮੈਨੂੰ ਕੀ ਪਤਾ ਕਿਸ ਤਰ੍ਹਾਂ ਨਿਕਲ ਆਏ। ਉਹ ਤੁਹਾਡੇ ਜਾਣ ਤੋਂ ਬਾਅਦ ਨਾ ਮੈਂ ਸਾਰਾ ਸਾਰਾ ਘਰ ਚੈੱਕ ਕੀਤਾ ਤੇ ਉਹਨਾਂ ਦੀ ਅਲਮਾਰੀ ਮੈਂ ਖੁਦ ਚੈੱਕ ਕੀਤੀ ਆ। ਉਹ ਇੱਕ ਵਾਰ ਨਹੀਂ, ਤਿੰਨ ਤਿੰਨ ਵਾਰ ਚੈੱਕ ਕੀਤੀਆਂ ਵਾ ਅਲਮਾਰੀਆਂ। ਤੇ ਜਦੋਂ ਤੁਸੀਂ ਆਏ ਜੇ, ਉਹਦੇ ਇੱਕ ਘੰਟੇ ਬਾਅਦ ਹੀ ਪੈਸੇ ਲੱਭ ਗਏ। ਇਹ ਪਤਾ ਨਹੀਂ ਕਿਸ ਤਰ੍ਹਾਂ ਹੋ ਗਿਆ।
ਤੇ ਮੈਨੂੰ ਕੀ ਪਤਾ ਕਿੱਥੋਂ ਦਾ ਹੋ ਗਿਆ, ਮੈਂ ਕਿਹੜੀ ਇੱਥੇ ਗਈ ਸੀ? ਨਾ ਮੈਂ ਗੁਆਚਣ ਵੇਲੇ ਇੱਥੇ ਸੀ ਤੇ ਹੁਣ ਲੱਭ ਪਏ ਤੇ ਮੇਰਾ ਤੂੰ ਕਹਿ ਤਾ ਘੰਟੇ ਬਾਅਦ ਮੈਂ ਲੱਭ ਪਏ।
ਉਹ ਮੰਮੀ ਛੱਡੋ, ਜਿਹੜਾ ਢੱਕਿਆ ਵਾ ਨਾ ਉਹਨੂੰ ਢੱਕਿਆ ਹੀ ਰਹਿਣ ਦਿਓ, ਉਜਾਗਰ ਕਰਨ ਦੀ ਲੋੜ ਨਹੀਂ ਆ।
ਚੱਕਿਆ ਰਹਿਣ ਦੇ ਫਿਰ, ਮੈਨੂੰ ਕੀ ਕਹਿਨੀ?
ਤੇ ਤੁਸੀਂ ਤੇ ਇੱਥੋਂ ਹਿੱਲਣਾ ਨਹੀਂ ਆ, ਉਹਨਾਂ ਦੀ ਮਦਦ ਤੇ ਕਰਵਾਣੀ ਨਹੀਂ ਆ। ਮੈਂ ਹੀ ਚੱਲਦੇ।
ਨਹੀਂ, ਮੈਂ ਬਥੇਰੀ ਕਰਾਤੀ ਮਦਦ। ਜਦੋਂ ਉਹ ਬੈਠੀ ਹੁੰਦੀ ਉਹ ਉਸ ਵੇਲੇ ਨਹੀਂ ਤੈਨੂੰ ਦਿਸਦਾ ਕਿ ਮੇਰੀ ਮਾਂ ਇਕੱਲੀ ਲੱਗੀ ਤੇ ਵੀ ਆ ਕੇ ਕੰਮ ਕਰਾਵੇ।
ਉਹ ਮੈਂ ਤੁਹਾਡੇ ਨਾਲ ਬਹਿਸ ਨਹੀਂ ਕਰ ਸਕਦੀ, ਮੈਂ ਚੱਲੀ।
ਜਾ ਜਾਣਾ ਬੇਟਾ, ਸਿਰ ਖਪਾਈ ਕਰਦੀ ਰਹਿੰਦੀ। ਜਿਸਲੇ ਦੇਖੋ ਉਹਨਾਂ ਦੀ ਫੇਵਰ ਕਰੀ ਜਾਏਗੀ, ਮੈਨੂੰ ਡਿਸਫੇਵਰ ਕਰੀ ਜਾਂਦੀ। ਹਰ ਜਾਵਾਂ ਕਰਾ ਹੀ ਦੇਵਾਂ, ਕੁੜ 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 ਕਰਦੀ ਪਈ ਹੈ। ਹੈਂ, ਇਹਨੂੰ ਪਤਾ ਹੀ ਨਹੀਂ ਕੁਛ ਵੀ ਲੱਗਦਾ ਕਿ ਮੈਂ ਕੀ ਕਰਨੀ ਪਈ। ਕਹੇਗੀ ਮੇਰੀ ਮਾਂ ਹੀ ਲੱਗੀ ਰਵੇ ਕੰਮ। ਕੋਈ ਨਹੀਂ, ਹੱਥ ਲਵਾ ਦੇਣੀ। ਮੇਰੀ ਧੀ ਨਾਰਾਜ਼ ਹੋਈ ਤੇ ਮੈਂ ਕੀ ਕਰਾਂਗੀ ਦੱਸ? ਮੈਂ ਇਹਨੂੰ ਨਾਰਾਜ਼ ਦੇਖਣਾ ਨਹੀਂ ਚਾਹੁੰਦੀ, ਇਹਨੇ ਬੋਲਣਾ ਹੀ ਨਹੀਂ ਮੇਰੇ ਨਾਲ, ਮੂੰਹ ਵੱਟ ਲੈਣਾ। ਛੱਡ, ਕਰਾ ਦੇਣੀ ਹੈ ਥੋੜ੍ਹਾ ਬਹੁਤਾ ਕੰਮ, ਕੀ ਫਰਕ ਪੈਂਦਾ। ਆਹ ਕੀ ਕਰਦੇ ਵੇ ਝਾਈ ਜੀ?
ਆ ਮੈਂ ਕਿਹਾ ਚੱਲ ਥੋੜ੍ਹੇ ਜਿਹੇ ਨਾ ਬ੍ਰੈਡ ਪੀਸ ਨਾ ਬਣਾ ਲਵਾਂ, ਚੱਲ ਚਾਹ ਦੇ ਨਾਲ ਨਾ ਨਾਸ਼ਤਾ ਜੋ ਹੋ ਗਿਆ ਵੈ, ਤੇ ਮੈਂ ਕਿਹਾ ਚੱਲ ਬਣਾ ਕੇ ਤੇ ਚੱਲ।
ਉਹ
ਆਹ ਉਹ ਕੋਈ ਗੱਲ ਨਹੀਂ ਹੈਗੀ।
ਚੱਲ ਦਿਓ, ਮੈਂ ਕਰਾਨੀ। ਉਹ ਕੋਈ ਗੱਲ ਨਹੀਂ, ਫੇਰ ਵੀ ਕੀ ਹੈ, ਮੈਂ ਕਰਾਨੀ, ਤੁਸੀਂ ਜਾਓ ਏਸੀ ਅੱਗੇ ਬੈਠੋ।
ਉਹ ਨਹੀਂ ਨਹੀਂ ਨਹੀਂ, ਤੁਸੀਂ ਤੁਸੀਂ ਉਹ ਕੋਈ ਗੱਲ ਨਹੀਂ ਹੈਗੀ,
ਨਹੀਂ, ਕੋਈ ਨਹੀਂ, ਮੈਂ ਕਰਾਨੀ ਆ, ਦਿਓ ਕਰੀਏ।
ਭੈਣ ਜੀ ਰਹਿਣ ਦਿਓ ਤੁਸੀਂ, ਕੋਈ ਗੱਲ ਨਹੀਂ,
ਉਹ ਕੋਈ ਗੱਲ ਨਹੀਂ, ਫੇਰ ਕੋਈ ਗੱਲ ਹੀ ਨਹੀਂ ਕੋਈ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਬੈਠੋ, ਆਪਾਂ ਇਸੇ ਥੱਲੇ ਕਿਉਂ ਬਹਿਣਾ, ਆਪਾਂ ਕੰਮ ਕਰ ਲੈਂਦੇ ਹਾਂ।
ਆਹ
ਉਹ ਕੋਈ ਗੱਲ ਨਹੀਂ, ਵਿੱਚ ਮੈਂ ਕਰਾਨੀ ਆ ਨਾ।
ਨਹੀਂ ਨਹੀਂ ਕੋਈ।
ਉਹ ਭੈਣ ਜੀ, ਭੈਣੂ ਝਾਈ ਜੀ, ਤੁਸੀਂ ਵੀ ਦੱਸੋ, ਸਿਆਣੇ ਬਿਆਣੇ ਹੋ, ਕਿ ਘਰ 'ਚ ਕੋਈ ਪ੍ਰਾਹੁਣਾ ਆਵੇ ਤੇ ਉਹਨੂੰ ਕੋਈ ਕੰਮ ਕਰਾਈਦਾ ਕਿ ਬਿਠਾ ਹੀ ਬਿਠਾਈਦਾ ਉਹਨਾਂ ਨੂੰ?
ਪ੍ਰਾਹੁਣਾ?
ਅੱਛਾ, ਪ੍ਰਾਹੁਣਾ ਕਿਹੜਾ ਹੈ?
ਕਿਹੜਾ ਪ੍ਰਾਹੁਣਾ ਭੈਣ ਜੀ? ਨਾ ਤਾਂ ਤੁਸੀਂ ਪ੍ਰਾਹੁਣੇ ਜੇ ਤੇ ਨਾ ਆਪਾਂ ਪ੍ਰਾਹੁਣੇ ਆ।
ਤੇ ਨਾ ਨਾ-
ਤੁਹਾਡੀ ਧੀ ਦਾ ਘਰ, ਨਹੀਂ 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 ਨਹੀਂ, ਧੀ ਦਾ ਨਹੀਂ, ਤੁਹਾਡੇ ਪੁੱਤ ਦਾ ਘਰ
ਆ ਤੇ
ਪੁੱਤ
ਹਾਂ, ਸਾਡੀ ਧੀ ਦਾ ਘਰ, ਹਾਂ।
ਤੇ ਸਾਡੀ ਧੀ ਧੀ ਦਾ ਘਰ, ਪ੍ਰਾਹੁਣੇ ਕਿਹੜਾ?
ਨਹੀਂ ਭੈਣ ਜੀ, ਤੁਸੀਂ ਉਲਟ ਨਹੀਂ ਕਹਿ ਦਿੱਤੀ ਇਹ ਗੱਲ?
ਕਿਹੜੀ ਗੱਲ?
ਇਹੀ ਕਿ ਤੁਹਾਡੇ ਪੁੱਤ ਦਾ ਘਰ ਤੇ ਤੁਹਾਡੀ ਧੀ, ਮੈਂ ਸਾਡੀ ਧੀ ਦਾ ਘਰ।
ਤੇ ਭੈਣ ਜੀ ਮੈਂ ਗਲਤ ਤੇ ਨਹੀਂ ਕਿਹਾ, ਮੈਂ ਸਹੀ ਕਿਹਾ। ਜਿਹੜੇ ਜਵਾਈ ਹੁੰਦੇ ਨਾ ਉਹ ਪੁੱਤ ਹੁੰਦੇ ਆ,
ਉਹ ਪੁੱਤ ਹੁੰਦੇ ਨੇ।
ਪੁੱਤ ਹੁੰਦੇ, ਵਾਕਈ ਗੱਲ, ਹਾਂ।
ਉਹ ਤੁਹਾਡਾ ਪੁੱਤ ਆ ਤੇ ਜਿਹੜੀ ਤੁਹਾਡੀ ਧੀ ਆ ਉਹ ਮੇਰੀ ਨੂੰਹ ਨਹੀਂ, ਮੇਰੀ ਧੀ ਹੈਗੀ ਆ।
ਫਿਰ ਮੈਂ ਧੀ ਹੈ, ਸ਼ਾਬਾਸ਼, ਵਾਕਈ ਬਹੁਤ ਵਧੀਆ ਗੱਲ, ਮੈਨੂੰ ਬੜੀ ਚੰਗੀ ਲੱਗੀ ਤੁਹਾਡੀ ਇਹ ਗੱਲ, ਬਹੁਤ ਚੰਗੀ।
ਚਲੋ ਭੈਣ ਜੀ ਤੁਸੀਂ ਬੈਠੋ ਤੇ ਅੱਜ
ਨਹੀਂ, ਮੈਂ ਕਰਾਨੀ ਆ, ਮੈਂ ਕਰਾਨੀ ਆ, ਤੁਸੀਂ ਏਸੀ ਅੱਗੇ ਬੈਠੋ, ਮੈਂ ਕਰਾਨੀ।
ਕੋਈ ਗੱਲ ਨਹੀਂ, ਆਪਾਂ ਕਰ ਲੈਂਦੇ ਹਾਂ।
ਤੁਸੀਂ ਕਰਵਾਓ ਉਹ ਕਰਵਾਓ, ਰਹਿਣ ਦਿੰਦੇ ਆ, ਬਾਜ਼ਾਰੋਂ ਫਿਰ ਬਣਿਆ ਬਣਾਇਆ ਲੈਂਦੇ ਆ।
ਹਾਂ ਹਾਂ।
ਸਟਾਰਟ।
ਇਹਨਾਂ ਵੱਲ ਵੇਖਾਂ ਤੇ ਇਹਨਾਂ ਦੀਆਂ ਗੱਲਾਂ ਵੱਲ ਵੇਖਾਂ, ਇੰਨੀਆਂ ਚੰਗੀਆਂ ਮੈਨੂੰ ਉਹਨਾਂ ਦੀਆਂ ਗੱਲਾਂ ਲੱਗਦੀਆਂ, ਪਰ ਮੈਂ ਚ- ਚਾਹੁੰਦੀ ਨਹੀਂ ਕਿ ਮੇਰੀ ਇੱਥੇ ਰਹਿਣ, ਕਿ ਮੇਰੀ ਧੀ ਦੀ ਲਾਈਫ 'ਚ ਕੋਈ ਇੰਟਰਫੇਅਰ ਕਰਨ। ਮੇਰੀ ਧੀ ਉਹ ਇਕੱਲੀ ਰਾਜ ਕਰੇ ਇੱਥੇ ਬਹਿ ਕੇ। ਚੱਲ ਲੱਗੀਆਂ ਆਪੇ ਕਰਦੀਆਂ ਪਈਆਂ, ਮੈਂ ਤੇ ਕਿਹੜਾ ਕਰਨਾ ਸੀ, ਗੋਂਗਲੂਆਂ ਤੋਂ ਮਿੱਟੀ ਲਾਹਣ ਗਈ ਸਾਂ, ਕਰੀ ਜਾਣ ਆਪੇ, ਲੱਗੀਆਂ ਰਹਿਣ ਗਰਮੀ ਚ ਆਪੇ। ਲੈ ਮੇਰੇ ਪੁੱਤ ਦਾ ਫੋਨ ਆ ਗਿਆ ਇੰਨੇ ਦਿਨਾਂ ਬਾਅਦ ਵੀ, ਯਾਦ ਕਰਦੀ ਵੀ ਸੀ ਇਹਨੂੰ, ਕੀਤਾ ਹੀ ਨਹੀਂ ਸੀ ਇੰਨੇ ਦਿਨ ਫੋਨ। ਹਾਂ ਸਾਹਿਲ ਪੁੱਤਰ, ਤੂੰ ਯਾਦ ਕੀਤਾ ਹੀ ਇੰਨੇ ਦਿਨਾਂ ਬਾਅਦ।
ਹਾਂਜੀ। ਉਹ ਮੰਮੀ ਤੁਹਾਨੂੰ ਕੀ ਦੱਸਾਂ, ਤੁਹਾਨੂੰ ਪਤਾ ਤਾਂ ਹੈਗਾ ਸਾਰਾ ਕੁਝ। ਅੱਜ ਵੀ ਮਸਾਂ ਫੋਨ ਕੀਤਾ ਤੁਹਾਨੂੰ। ਉਹ ਜਦੋਂ ਕਿਤੇ ਉਹਨੂੰ ਪਤਾ ਲੱਗਦਾ ਨਾ ਮੈਂ ਤੁਹਾਡੇ ਨਾਲ ਗੱਲ ਕਰਦਾ ਵਾਂ, ਘਰ ਦੇ ਵਿੱਚ ਕਲੇਸ਼ ਪਾ ਕੇ ਬਹਿ ਜਾਂਦੀ ਆ, ਤੇ ਫਿਰ ਮੈਂ ਕੀ ਕਰਾਂ?
ਪਰ ਕਿਉਂ?
ਉਹ ਮੰਮੀ ਤੁਹਾਨੂੰ ਸਾਰਾ ਕੁਝ ਤੇ ਉਹਦਾ ਪਤਾ ਵਾ। ਉਹ ਮੈਨੂੰ ਕਹਿੰਦੀ ਆ ਤੂੰ ਆਪਣੀ ਮੰਮੀ ਨਾਲ ਗੱਲ ਨਹੀਂ ਕਰਨੀ। ਹੁਣ ਵੀ ਤੁਹਾਨੂੰ ਪਤਾ ਜਿਹੜਾ ਮੈਂ ਫੋਨ ਕੀਤਾ ਨਾ, ਆ ਹੁਣੇ ਮੈਂ ਤੁਹਾਡੇ ਨਾਲ ਗੱਲ ਕਰਕੇ ਨਾ ਸਾਰੀ ਮੈਨੂੰ ਕਾਲ ਡਿਟੇਲ ਕੱਟਣੀਆਂ ਪੈਣੀਆਂ ਆਪਣੇ ਫੋਨ ਚੋਂ, ਨਹੀਂ ਤੇ ਫਿਰ ਉਹਨੇ ਕਲੇਸ਼ ਪਾ ਦੇਣਾ ਘਰ ਦੇ ਵਿੱਚ।
ਨਹੀਂ ਪੁੱਤ, ਕਲੇਸ਼ ਨਹੀਂ ਕਰਨਾ। ਤੂੰ ਮੈਨੂੰ ਤੂੰ ਤੂੰ ਠੀਕ ਹੈਗਾ ਵਾ? ਤੇਰਾ ਧਿਆਨ ਕਰਦੀ ਕਿ ਨਹੀਂ ਕਰਦੀ?
ਉਹ ਮੰਮੀ ਮੇਰਾ ਧਿਆਨ ਵੀ ਕਿੱਥੇ ਕਰਦੀ ਆ, ਜਦੋਂ ਤੱਕ ਉਹਦੀ ਮੰਮੀ ਘਰ ਦੇ ਵਿੱਚ ਹੈ ਨਾ, ਉਹ ਸਿਰਫ ਆਪਣੀ ਮੰਮੀ ਵਿੱਚ ਹੀ ਖੁੱਭੀ ਹੋਈ ਆ। ਉਹਦੀ ਮੰਮੀ ਜਾਊਗੀ ਤਾਂ ਉਹ ਮੇਰੇ ਵੱਲ ਧਿਆਨ ਦਊਗੀ ਥੋੜਾ ਬਹੁਤ।
ਰੋਟੀ ਪਾਣੀ ਦਿੰਦੀ ਨਹੀਂ ਤੈਨੂੰ ਖਾਣ ਨੂੰ?
ਉਹ ਮੰਮੀ ਆਪਣੀ ਮੰਮੀ ਨੂੰ ਦਿੰਦੀ ਆ ਤੇ ਇਸੇ ਬਹਾਨੇ ਮੈਨੂੰ ਵੀ ਮਿਲ ਜਾਂਦੀ ਆ।
ਬੜੀ ਗਲਤ ਗੱਲ ਨੀ, ਕਿਹੋ ਜਿਹੀ ਮਾਂ ਵਾ, ਧੀ ਦੇ ਘਰ ਆ ਕੇ ਬੈਠੀ ਹੈ, ਆਪਣੀ ਧੀ ਦਾ ਘਰ ਹੀ ਉਜਾੜਨ ਲੱਗੀ ਹੋਈ ਹੈ। ਇਹਨੂੰ ਨਹੀਂ ਅਕਲ ਹੋਈ ਮੈਂ ਆਪਣੇ ਘਰ ਜਾਵਾਂ, ਇੰਨੀ ਦੇਰ ਦੀ ਆਈ ਹੋਈ ਆ।
ਇਹ ਤੇ ਮੰਮੀ ਹੁਣ ਉਹਨੂੰ ਸਮਝ ਚਾਹੀਦੀ ਆ ਨਾ। ਮੈਂ ਚਲੋ ਮੰਮੀ ਫਿਰ ਤੁਹਾਨੂੰ ਬਾਅਦ ਚ ਕਰੂੰਗਾ ਫੋਨ, ਇਹ ਨਾ ਹੋਵੇ ਫੇਰ ਉਹ ਕਿਤੇ ਆ ਜਾਏ ਤੇ ਫੇਰ ਪੰਗਾ ਪੈ ਜਾਏ ਕੋਈ।
ਉਹਨੂੰ ਪੁੱਤ ਤੂੰ ਮੇਰੀ ਫਿਕਰ ਨਾ ਕਰ, ਮੇਰੀ ਫਿਕਰ ਨਾ ਕਰ, ਤੂੰ ਆਪਣਾ ਘਰ ਸੰਭਾਲ, ਉਹਨੂੰ ਸਮਝਾ ਜਿਸ ਤਰ੍ਹਾਂ ਮਰਜ਼ੀ, ਤੇਰਾ ਧਿਆਨ ਕਰੇ, ਮੈਨੂੰ ਇਹੀ ਖੁਸ਼ੀ ਹੈ, ਮੈਨੂੰ ਨਹੀਂ ਚਾਹੀਦਾ, ਤੁਸੀਂ ਖੁਸ਼ ਰਹੋ ਆਪਸ ਦੇ ਵਿੱਚ।
ਚਲੋ ਠੀਕ ਆ ਮੰਮੀ, ਫਿਰ ਮੈਂ ਕਰਦਾ, ਹੁਣੇ ਆ ਗਈ ਜੇ ਉਹ, ਮੈਂ ਬਾਅਦ ਚ ਕਰਦਾ ਤੁਹਾਨੂੰ।
ਚੱਲ ਠੀਕ ਹੈ, ਖੁਸ਼ ਰਹਿ ਤੇ ਧਿਆਨ ਰੱਖੀ ਆਪਣਾ। ਕੱਟਤਾ ਸੂ ਫੋਨ। ਇਹਦੀ ਮਾਂ ਜਦੋਂ ਦੀ ਆਈ ਹੈ ਮੇਰੇ ਪੁੱਤ ਦਾ ਘਰ ਖਰਾਬ ਕਰੀ ਜਾਂਦੀ। ਕੁੜੀ ਤੇ ਪਹਿਲਾਂ ਚੰਗੀ ਸੀ, ਮਾਂ ਪਤਾ ਨਹੀਂ ਕੀ ਉਹਨੂੰ ਸਿਖਾਉਂਦੀ ਪਈ ਹੈ ਤੇ ਧਿਆਨ ਹੀ ਨਹੀਂ ਕਰਦੀ। ਤੂੰ ਆਪਣੇ ਆਦਮੀ ਦਾ ਤੇ ਧਿਆਨ ਕਰ, ਉਹਨਾਂ ਤੇ ਠੀਕ ਠਾਕ ਰਹਿ। ਮੈਂ ਕਿਹੜੀ ਕੋਲ ਬੈਠੀ ਜਿਹੜੀ ਆਪਣੇ ਪੁੱਤ ਨੂੰ ਵੇਖ ਸਕਣੀ ਪਈ ਆ।
I'm walking alone, the streets are empty. The only thing I can see is my own silhouette. I'm getting stronger, step by step. The clock is ticking, but there's no time for regrets. I've been flying from town to town, from London to Taiwan. I've been all around the globe trying to protect your soul. We are.